ਹੋਰ ਕਿਸਾਨ ਵੀਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨਾ ਕਿ ਜਿਹੜੀ ਆਹ ਸਟੇਜ ਹੁੰਦੀ ਨਾ, ਤਣੇ ਨੂੰ ਗੰਢਾਂ ਕਿਸਾਨ ਵੀਰੋ ਬਣ ਜਾਂਦੀਆਂ ਜਦੋਂ ਝੰਡਾ ਪੱਤਾ ਨਿਕਲਦਾ ਨਾ, ਤਣੇ ਨੂੰ ਗੰਢਾਂ ਪੈਣ ਦੀ ਜਿਹੜੀ ਸਟੇਜ ਆ ਉਹ ਤਕਰੀਬਨ ਤਕਰੀਬਨ 55-60 ਦਿਨ 'ਤੇ ਸ਼ੁਰੂ ਹੋ ਜਾਂਦੀ, ਜੁਆਇੰਟਿੰਗ ਸਟਾਰਟਿੰਗ ਹੋ ਜਾਂਦੀ ਆ। ਉਦੋਂ ਬਾਅਦ ਤਣੇ ਨੂੰ ਗੰਢਾਂ ਵੱਧਦੀਆਂ ਨੇ, ਬਣਦੀਆਂ ਨੇ ਅਤੇ ਉਹਨਾਂ ਦੀ ਦੂਰੀ ਬਣਦੀ ਰਹਿੰਦੀ ਹੈ, ਜਿਹਦੇ ਨਾਲ ਥੋੜ੍ਹਾ ਜਿਹਾ ਉੱਥੇ ਆ ਕੇ ਕਣਕ ਕੱਦ ਕਰਦੀ ਹੈ। ਫਿਰ ਜਿਹੜਾ ਝੰਡਾ ਪੱਤਾ ਨਿਕਲਦਾ, ਝੰਡਾ ਪੱਤਾ ਜਦੋਂ ਨਿਕਲਦਾ ਤਾਂ ਵਿੱਚ ਜਿਹੜਾ ਹੈਗਾ ਸਿੱਟਾ ਬਣਨ ਦੀ ਸ਼ੁਰੂਆਤ ਹੋ ਚੁੱਕੀ ਹੁੰਦੀ ਹੈ। ਸਿੱਟਾ ਛੋਟਾ ਹੋ ਸਕਦਾ, ਵੱਡਾ ਹੋ ਸਕਦਾ। ਇਹ ਸਟੇਜ ਤਕਰੀਬਨ ਤਕਰੀਬਨ ਤੁਸੀਂ ਮੰਨ ਕੇ ਚੱਲੋ ਵੀ 68-70 ਦਿਨ ਤੋਂ ਲੈ ਕੇ 82-85 ਦਿਨ ਤੱਕ ਇਹ ਸਟੇਜ ਹੁੰਦੀ ਹੈ। ਅਤੇ ਜਿਹੜਾ 75, 78, 80 ਦਿਨ ਦਾ ਸਮਾਂ ਜਾਂ 82 ਦਿਨ ਦਾ ਸਮਾਂ, ਇਹ ਦਾ 8-10 ਦਿਨ ਦਾ ਜਿਹੜਾ ਟਾਈਮ ਪੀਰੀਅਡ ਹੈ, ਇਹ ਬਿਲਕੁਲ ਸਹੀ ਸਮਾਂ ਹੁੰਦਾ ਤੁਹਾਡਾ ਜਦੋਂ ਤੁਸੀਂ ਸਪਰੇਅ ਜਿਹੜੀ ਹੈਗੀ ਹੈ NPK ਦੀ ਜਾਂ ਬੋਰੋਨ ਦੀ, ਜਾਂ ਤੁਹਾਡੀ ਕਣਕ ਜਿਹੜੀ ਪਹਿਲਾਂ ਜੇ ਦਬ ਗਈ ਸੀਗੀ ਤਾਂ ਉਦੋਂ ਬਾਅਦ ਆਪਾਂ ਤੱਤਾਂ ਵਾਲੀਆਂ ਸਪਰੇਆਂ ਕੀਤੀਆਂ ਨੇ ਅਤੇ ਕੋਈ ਅਮਾਈਨੋ ਐਸਿਡ ਜਿਹਦੇ ਵਿੱਚ ਕੋਈ ਸਾਗਾਰੀਕਾ, ਤੁਸੀਂ ਸੀਵੀਡ ਐਕਸਟ੍ਰੈਕਟ ਆ ਜਿਹੜੀ ਕਿ ਬੈਸਟ ਤੁਸੀਂ ਕਹਿ ਸਕਦੇ ਆ ਫਸਲ ਨੂੰ ਤਾਕਤ ਦੇਣ ਵਾਸਤੇ ਜੇ ਕਰਨਾ ਚਾਹੁੰਦੇ ਆ ਤਾਂ। ਵੈਸੇ ਤੁਸੀਂ NPK ਕਰੋ, ਨਾਲ ਬੋਰਨ ਕਰੋ, ਉਹ ਬੈਸਟ ਆ। ਇਹ ਸਟੇਜ ਹੈ ਜਿਹੜੀ, ਦੇਖੋ ਤੁਸੀਂ ਸਿੱਟਾ ਜਿਹੜਾ ਹੈਗਾ ਇੱਦੂ ਵੀ ਜੇ ਛੋਟਾ ਹੋਵੇ ਨਾ ਤਾਂ ਉਹ ਸਟੇਜ 'ਤੇ ਕਰੋਗੇ ਤਾਂ ਉਨਾ ਹੀ ਵਧੀਆ ਰਹੂਗਾ, ਕਿਉਂਕਿ ਜਦੋਂ ਸਿੱਟਾ ਬਣਨਾ ਸ਼ੁਰੂ ਹੋ ਗਿਆ ਉਹਨੂੰ ਜਿਹੜੀ ਤਾਕਤ ਮਿਲ।